ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਤਿੰਨ ਪਸ਼ੂ ਵਿਖਾਉਣ ਲੱਗੇ, ਇੱਕ ਬਿਲਕੁਲ ਤਾਜ਼ੀ ਸੂਈ ਮੈਂਹ ਤੇ ਇੱਕ ਤਾਜ਼ੀ ਸੂਈ ਵੈੜ ਤੇ ਇੱਕ ਤਿਆਰ ਆ ਝੋਟੀ, ਬਹੁਤ ਚੰਗੀ ਝੋਟੀ ਆ। ਤੇ ਆਜੋ ਭਾਜੀ ਨਾਲ ਕਰਦੇ ਆ ਗੱਲਬਾਤ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਈ ਠੀਕ ਠਾਕ ਜੇ?
ਠੀਕ ਠਾਕ, ਵਧੀਆ।
ਪਰਿਵਾਰ ਠੀਕ ਆ ਭਾਜੀ?
ਹਾਂਜੀ, ਪਰਿਵਾਰ ਠੀਕ ਸਾਰਾ।
ਚਲੋ ਵਧੀਆ ਚਾਹੀਦਾ ਮੇਰਾ ਭਾਜੀ। ਤੇ ਅੱਜ ਭਾਜੀ ਤਿੰਨ ਪਸ਼ੂ ਆ?
ਉਹ ਤਿੰਨ ਹੀ ਆ ਜੀ, ਦੋ ਸੂਏ ਜੇ ਤੇ ਇੱਕ ਗੱਭਣ ਜੇ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਹਰਜਿੰਦਰ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਭਾਜੀ।
ਤੇ ਰਮਦਾਸ ਦੇ ਨੇੜੇ ਜੀ।
ਹਾਂ, ਰਮਦਾਸ ਦੇ ਨੇੜੇ। ਫੋਨ ਨੰਬਰ?
77106 ਤੇ 21981।
21981। ਤੇ ਭਾਜੀ ਇਹਦੀ ਕਰੀਏ ਗੱਲ ਪਹਿਲਾਂ?
ਹਾਂਜੀ, ਇਹ ਤੋਂ ਕਰ ਦੋ।
ਲਓ ਜੀ, ਆਹ ਕਿੰਨਵਾਂ ਸੂਆ ਭਾਜੀ ਮੈਂਹ ਜੇ?
ਇਹ ਤੀਜਾ ਸੂਆ ਸੂਈ ਜੀ।
ਲਓ ਜੀ, ਇਹ ਤੀਜਾ ਸੂਆ ਮੈਂਹ ਜੇ। ਤੇ ਭਾਜੀ ਦੂਜਾ ਕਿੰਨਾ ਜੇ ਇਹਦੇ ਥੱਲੇ ਦੁੱਧ ਦੱਧ?
ਦੁੱਧ ਹੈ ਜੀ, ਇਹ ਕੋਲ ਬੋਲਾ ਹੀ ਹੈ 11 12।
11 12 ਕਿਲੋ। ਲਓ ਜੀ, ਬੋਲਾ ਹੀ ਜੇ, ਡੇਅਰੀ ਵਾਲੀ ਮੈਂਹ ਆ ਨਾ ਭਾਜੀ, ਮੈਂਹ ਡੇਅਰੀ ਵਾਲੀ ਮੈਂਹ ਆ, ਕੱਦ ਵਜਨ ਵਾਲੀ ਆ। ਤੇ ਭਾਜੀ ਖੋਲਿਓ ਫਿਰ ਤੋਰੀਏ। ਲਓ ਜੀ, ਭਾਜੀ ਕਹਿੰਦੇ ਵੀ ਮਗਰ ਵੀ ਇਹਦੇ ਕੱਟੀ ਆ ਤੇ ਬਾਕੀ ਕੱਦ ਵਜਨ ਤੇ ਥਣ ਭਾਂਡੇ ਦੀ ਬੜੀ ਸਾਫ਼ ਆ। ਐ ਗਿੜ ਗਿੜ ਤੇ ਥਣ ਲੱਗਾ ਮੈਂਹ ਨੂੰ ਤੇ ਕੱਦ ਵਜਨ ਵੀ ਚੰਗਾ ਤੇ ਬਿਲਕੁਲ ਤਾਜ਼ੀ ਸੂਈ, ਨਾੜੂ ਦੇ ਬੱਚਾ ਏ। ਤੇ ਮਗਰ ਵੀ ਭਾਜੀ ਹੁਣੀ ਕਹਿੰਦੇ ਇਹਦੇ ਕੱਟੀ ਆ। ਭਾਜੀ ਆਹ ਆ ਕੱਟੀ?
ਆਹ ਜੇ ਕੱਟੀ।
ਆ ਵੇਖੋ, ਆ ਕੱਟੀ ਜੇ ਨੀਲੀ ਰਾਵੀ ਦੀ, ਬਿਲਕੁਲ ਤਾਜ਼ੀ ਆ। ਤੇ ਆ ਜਿਹੜੀ ਵੈੜ ਹੈ ਉਹਦਾ ਵੱਛਾ ਜੀ, ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਚਲੋ ਭਾਜੀ, ਦੁੱਧ ਭਾਜੀ ਕਰੀ ਜਾਊ 13 14 ਕਿਲੋ। ਲਓ ਜੀ, 13 14 ਕਿਲੋ ਭਾਜੀ ਕਹਿੰਦੇ ਕਰੀ ਜਾਊ। ਪਾਣੀ ਪੀਣਾ ਜਾਪਦਾ ਮੈਂਹ ਨੇ, ਹੈਂ। ਚਲੋ ਕੋਈ ਗੱਲ ਨਹੀਂ। ਆ ਵੇਖੋ ਥਣ ਭਾਂਡਾ ਕਿੱਡਾ ਸਾਫ਼ ਆ ਮੈਂਹ ਨੂੰ।
ਬਹੁਤ ਸਾਫ਼ ਮੈਂਹ।
ਹਾਂਜੀ, ਪੂਰੀ ਸਾਫ਼ ਆ। ਤੇ ਭਾਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਜਾਇਜ਼ ਹੀ ਹੈ ਜੀ।
ਜਾਇਜ਼ ਹੀ ਪਾਈਏ, ਹੈਂ?
ਹਾਂਜੀ।
ਹਾਂਜੀ।
85 ਦੇ ਦਈਏ?
ਜਾਇਜ਼ ਕਰ ਦਈਏ ਮੇਰੇ ਭਾਜੀ।
80 ਦੇ ਦੇਣੇ।
ਅੰਦਰ ਕਰ ਦਈਏ।
ਹਾਂ।
ਅੰਦਰ ਕਰ ਦਈਏ।
80 ਦੇ ਅੰਦਰ?
ਹਾਂਜੀ, ਲਾਸਟ ਹੀ ਕਰ ਦਿਓ।
ਲਾਸਟ ਕਰ ਦਈਏ।
100 ਰੁਪਈਆ ਛੋਟ ਹੀ।
100 ਰੁਪਏ ਛੋਟ।
ਹਾਂਜੀ।
75,000।
ਲਓ ਭਾਜੀ, 75,000 ਦੀ ਮੈਂਹ ਜੇ, ਪੂਰੀ ਵੱਡੀ ਤੇ ਸਿੰਗ ਵੀ ਇਹਦੇ ਬਣ ਸਕਦੇ ਆ ਭਾਜੀ, ਥੋੜਾ ਜਿਹਾ ਉੱਚਾ ਕੁੰਡਾ ਸਿੰਗ ਆ।
ਹਾਂਜੀ।
ਸਿੰਗ ਵੀ ਬਿਲਕੁਲ ਨਿੱਕੇ ਨਿੱਕੇ ਹੋ ਸਕਦੇ ਆ।
ਬਾਕੀ ਆ ਗਾਈਆਂ ਵਾਂਗੂ ਠੰਡੀ।
ਬਾਈ ਗਾਈਆਂ ਵਾਂਗੂ ਠੰਡੀ, ਹਾਂਜੀ, ਬਿਲਕੁਲ ਸਾਫ਼ ਆ। ਤੇ ਭਾਜੀ ਆ ਵੈੜ?
ਵੈੜ ਦੂਜਾ ਸੂਆ ਜੀ।
ਲਓ, ਦੂਜਾ ਸੂਆ ਵੈੜ ਜੇ ਤੇ ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਦੁੱਧ ਕਿੰਨਾ ਭਾਜੀ?
ਦੁੱਧ ਇਹਦੇ ਕੋਈ 11 12 ਕਿਲੋ ਜੀ।
11 12 ਕਿਲੋ ਦੁੱਧ ਜੀ। ਭਾਜੀ ਖੋਲੋ ਇਹਨੂੰ ਵੀ। ਲਓ ਜੀ, ਇਹ ਥੱਲੇ ਵੀ 11 12 ਕਿਲੋ ਭਾਜੀ ਕਹਿੰਦੇ ਦੁੱਧ ਆ ਤੇ ਮਗਰ ਇਹਦੇ ਵੱਛਾ ਜੀ। ਤੇ ਟਾਈਮ ਅਜੇ 10 ਕੁ ਵਜੇ ਦਾ ਹੋਇਆ ਜੀ, ਚੋਏ ਜਾਏ ਡੰਗਰ। ਮੋੜ ਲਓ ਭਾਜੀ। ਬਾਕੀ ਠੰਡੀ ਧੀਰੀ ਆ, ਬਿਲਕੁਲ ਠੰਡੀ ਧੀਰੀ ਆ। ਬਾਕੀ ਜਾਤ ਨਸਲ ਵੀ ਬੜੀ ਜ਼ਿਆਦੀ ਆ। ਆ ਵੇਖੋ, ਪੱਠੇ ਪੁੱਠਿਆਂ ਦੇ ਕਾਰਨ ਵੀ ਚਲੋ ਪਸ਼ੂ ਥੋੜੇ ਜਿਹੇ ਲਿੱਸੇ ਆ, ਪੱਠੇ ਨਹੀਂ ਜੇ ਹੈਗੇ। ਆ ਵੇਖੋ, ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਜ਼ਿਆਦਾ ਚੰਗਾ ਏ ਤੇ ਸਾਫ ਸੁਥਰੀ ਆ ਵੈੜ ਵੀ। ਬਾਕੀ ਕੋਈ ਨਹੀਂ, ਇਹਦਾ ਵੀ ਰੇਟ ਪੁੱਛਨੇ ਆ।
ਭਾਜੀ, ਇਹਦਾ ਕੀ ਰੇਟ ਜੇ? ਜਾਇਜ਼ ਹੀ ਕਰੀਏ।
ਜਾਇਜ਼ ਹੀ ਕਰੀਏ।
ਹਾਂਜੀ।
45,000 ਦੀ ਦੇ ਦਾਂਗੇ।
45 ਦੀ ਕਰ ਦਈਏ ਜਾਇਜ਼, ਲਾਸਟ ਹੀ, ਛੋੜ ਹੀ ਹੋਏ।
2000, 40,000 ਦੀ ਪੂਰੇ ਦੀ।
40 ਪੂਰੇ ਦੀ। ਲਓ ਭਾਜੀ, 40,000 ਦੀ ਵੈੜ ਜੇ, ਦੁੱਧ ਵੀ 15-16 ਕਿਲੋ ਵੈੜ ਭਰੂਗੀ, ਹਨਾ ਭਾਜੀ?
ਠੰਡੀ ਧੀਰੀ ਜੀ।
ਠੰਡੀ ਧੀਰੀ ਆ, ਕੋਈ ਵੰਗੇ ਦੀ ਨਹੀਂ ਲੋੜ। ਤੇ ਭਾਜੀ, ਆਹ ਝੋਟੀ?
ਝੋਟੀ ਭਾਜੀ ਅਜੇ
ਪੂਰੀ ਵੱਡੀ ਝੋਟੀ ਜੇ, 10 ਦਿਨ ਹੀ ਲੈ ਜੂ ਨਾ ਭਾਜੀ?
ਹਾਂਜੀ।
ਭਾਜੀ, ਖੋਲ ਕੇ ਵਿਖਾਓ ਪਹਿਲਾਂ, ਫਿਰ ਕਰਦੇ ਆਂ ਗੱਲਬਾਤ।
ਸੂਏ 12 ਲੀਟਰ ਦੁੱਧ ਕੱਢਿਆ।
ਲਓ ਭਾਜੀ ਕਹਿੰਦੇ ਪਹਿਲਾ ਸੂਆ ਸੀ ਤੇ 12 ਲੀਟਰ ਦੁੱਧ ਕੱਢਿਆ ਸੀ ਝੋਟੀ ਨੇ, ਬਿਲਕੁਲ ਨਿੱਕੇ ਸਿੰਗ ਦੀ। ਅੱਛਾ।
ਹਰਿਆਣੇ ਚੋਂ ਆਈ ਤੇ ਪਿੰਡ ਚੋਂ ਲਈ ਹੈ।
ਲਓ ਭਾਜੀ ਨੇ ਕਹਿੰਦੇ ਵੀ ਹਰਿਆਣਿਓਂ ਆਈ ਹੈ ਪਿਛਲੇ ਸੂਏ ਤੇ ਹੁਣ ਅਸੀਂ ਪਿੰਡ ਚੋਂ ਲਈ ਭਾਜੀ।
ਪਿੰਡ ਚੋਂ ਲਈ, ਮੁੰਡਾ ਬਾਹਰ ਚਲਾ ਗਿਆ ਜੀ।
ਥਣਾਂ ਦੀ ਪਿੱਛੇ ਦੀ ਗਰੰਟੀ ਭਾਜੀ?
ਸਾਰਾ ਕੁਝ ਗਰੰਟੀ ਸਾਡੀ।
ਠੀਕ ਹੈ ਮੇਰੇ ਭਾਜੀ, ਮੋੜ ਲਓ ਭਾਜੀ। ਝੋਟੀ ਪੂਰੀ ਵੱਡੀ ਝੋਟੀ, ਸਾਫ ਸੁਥਰੀ, ਕੱਦ ਵਜਨ ਬੜਾ ਤੇ ਪਲੀ ਜੁੜੀ ਬੜੀ ਆ।
ਸੋਹਣੀ ਸੁਨੱਖੀ।
ਬਿਲਕੁਲ ਬਿਲਕੁਲ। ਨਿੱਕੇ ਸਿੰਗ ਦੀ ਝੋਟੀ ਐ, ਜੈਡ ਬਲੈਕ ਐ ਝੋਟੀ ਤੇ ਥਣਾਂ ਦੀਆਂ ਵੀ ਵਿਰਲਾਂ ਵੇਖੋ ਕਿੱਡੀਆਂ ਜੀ। ਤੇਹ ਲੱਗੀ ਵਿਚਾਰੀ ਨੂੰ ਪਾਣੀ ਦੀ। ਭਾਜੀ, ਕੀ ਜੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ ਏ?
ਹਾਂਜੀ।
ਜਾਇਜ਼ ਹੀ ਕਰੋਗੇ?
ਜਾਇਜ਼ ਜੀ, ਜਾਇਜ਼ ਜੀ।
ਲਓ ਜੀ ਵੀਰ ਜੀ, ਕੋਈ ਫੋਨ ਤੇ ਵੀਰ ਨੂੰ ਪੁੱਛ ਸਕਦਾ ਏ ਭਾਜੀ ਹੋਣਾਂ ਨੂੰ। ਤੇ ਝੋਟੀ ਬਹੁਤ ਹੀ ਜ਼ਿਆਦਾ ਚੰਗੀ ਜੇ ਤੇ ਇਹ ਤਿੰਨ ਪਸ਼ੂ ਜੇ ਤੇ ਬਹੁਤ ਹੀ ਸਾਫ ਸੁਥਰੇ ਪਸ਼ੂ ਜੇ। ਤੇ ਬਾਕੀ ਮੇਰੇ ਵੀਰ ਭਰਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।